ਫਲੋਰ ਦੇ ਮਹੱਲਾ ਪਡੇੜਾ ਦੇ ਵਸਨੀਕਾ ਨੇ ਅਲੀਸ਼ਾ ਨਾਮਕ ਕਿੰਨਰ ਉੱਪਰ ਨੰਗਨ ਵਿਵਸਤਾ ਦੇ ਵਿੱਚ ਮਾਲਦ ਵਿੱਚ ਘੁਮਣ ਦੇ ਦੋਸ਼ ਲਗਾਏ ਸ ਤੇ ਉਦੋਂ ਅਲੀਸ਼ਾ ਨੇ ਵੀ মিডিਆ ਅੱਗੇ ਆ ਕੇ ਆਪਣਾ ਪੱਖ ਦੱਸਿਆ ਆਓ ਸੁਣਦੇ ਹਾਂ ਅਲੀਸ਼ਾ ਦੀ ਕਹਾਣੀ ਅਲੀਸ਼ਾ ਦੀ ਜੋਬਾਨੀ ਫਲੋਰ ਤੋਂ ਫਲੋਰ ਟੀਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ ਹਾਂਜੀ ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਆ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ ਸਰ ਮੇਰਾ ਨਾਮ ਅਲੀਸ਼ਾ ਹੈ ਮੈਂ ਫਲੋਰ ਦੀ ਆਂ ਸਬਜੀ ਮੰਡੀ ਮਹੱਲਾ ਪੰਨੇੜਾ ਵਾਲਮੀਕੀ ਇੱਥੇ ਦੀ ਮੈਂ ਰਹਿਣ ਵਾਲੀ ਹਾਂ ਬਚਪਨ ਮੇਰਾ ਇੱਥੋ ਹੀ ਹੈ ਮੈਂ ਇੱਥੋ ਦੀ ਬੋਲ ਨਵਾਂ ਸੋ ਸਰ ਜੋ ਵੀਡੀਓ ਮੇਰੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਜੋ ਮੇਰੇ ਮਹੱਲਾ ਨਿਵਾਸੀਆਂ ਨਾਲ ਮੇਰੀ ਲੜਾਈ ਹੋਈ ਹੈ ਉਸ ਉਸ ਵਿਹਾਰ ਤੇ ਕੁਝ ਕੁਝ ਮੇਰੇ ਮਹੱਲੇ ਵਾਸੀਆਂ ਨੇ ਮੇਰੇ ਉੱਤੇ ਅਲਿਗੇਸ਼ਨਸ ਲਾਏ ਆ ਉਹ ਬਿਲਕੁਲ ਗਲਤ ਹਨ ਸੋ ਸਰ ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ ਉਹ ਉਹ ਇਸ ਕਰਕੇ ਆਈ ਸੀ ਕਿ ਮੇਰੇ ਮਹੱਲੇ ਦੇ ਵਿੱਚ ਮੈਂ ਆਪਣੇ ਸਾਡੇ ਸਾਹਮਣੇ ਜੋ ਘਰ ਹੈ ਉਹਨਾਂ ਕੋਲੋਂ ਪੈਸੇ ਲੈਣੇ ਸੀ ਠੀਕ ਹੈ ਸਰ 3000 ਰੁਪਈਆ ਸੋ ਸਰ ਉਹਨਾਂ ਹੋਲੀ-ਹੋਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ ਇਹਦੇ ਵਿੱਚ ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜੇ ਦਿਨ ਪਹਿਲਾਂ ਉਸ ਤੋਂ ਵੀ ਪਹਿਲਾਂ ਥੋੜਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਵੇ ਤਾਂ ਉਹਨਾਂ ਨੇ ਹੋਲੀ-ਹੋਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ ਫਿਰ ਉਹਦੇ ਵਿੱਚ ਉਹਨਾਂ ਨੇ ਉਹ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ ਤੇ ਉਹਨਾਂ ਨੇ ਅਣਸੱਜਣਾ ਦੁਸ਼ਮਣੀ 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 ਜੀ ਕੱਢ ਲਈ ਉਹਨਾਂ ਨੇ ਕਿ ਕਿ ਸਨਰੋਜ ਉਹਨਾਂ ਨੇ ਟਾਂਚ-ਬਾਚ ਕਰਨੀ ਮੈਨੂੰ ਬੋਲਣਾ ਉਹਨਾਂ ਨੇ ਮੈਂ ਜਦੋਂ ਕੰਮ ਤੇ ਜਾਣਾ ਪ੍ਰੋਗਰਾਮ ਤੇ ਜਾਣਾ ਤੇ ਉਹਨਾਂ ਨੇ ਇਹ ਉਹਨਾਂ ਨੇ ਲੜਾਈ ਲੈਣ ਦਾ ਇਹ ਹੀ ਮਹਾਨ ਰੱਖਿਆ ਕਿ ਮੇਰੇ ਕੱਪੜੇ ਮੇਰੇ ਕੱਪੜੇ ਗਲਤ ਹੁੰਦੇ ਆ ਸਰ ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਨਾਲ ਇਹਨਾਂ ਦੀ ਲੜਾਈ ਹੋਈ ਸੀ ਮਹੱਲੇ ਦੇ ਵਿੱਚ ਕੀ ਕਰ ਸਰ ਉਹਦੇ ਉਹਦੇ ਬਾਪ ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ ਤੁਸੀਂ ਚੁੱਪ ਹੋ ਜਾਓ ਤੁਸੀਂ ਅੰਦਰ ਆ ਜਾਓ ਆਪਣੀ ਸਿਸਟਰਸ ਨੂੰ ਵੀ ਕਹਿਆ ਕਿ ਅੰਦਰ ਆ ਜਾਓ ਤੁਸੀਂ ਸੋ ਇਹਨਾਂ ਨੇ ਸਰ ਮੈਂ ਆਪਣੀ ਸ਼ੋਰਟ ਦੇ ਵਿੱਚ ਸੀ ਸੋ ਇਹਨਾਂ ਦੇ ਮੁੰਡਾ ਜੋ ਜੋ ਸਾਹਮਣੇ ਵਾਲੇ ਦੇ ਮੁੰਡਾ ਜੋ ਕਵਾਂਡੀਆਂ ਦੇ ਮੁੰਡੇ ਹੈਗੇ ਆ ਉਹ ਸਰ ਆਏ ਤੇ ਉਹ ਗਲਤ ਮਤ ਮੈਨੂੰ ਬੋਲਣ ਲੱਗ ਗਏ ਕਿ ਮੇਰੀ ਕੋਈ ਕਸੂਰ ਵੀ ਨਹੀਂ ਸੀ ਆਪਣੇ ਘਰ ਦੇ ਨਾਲ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ ਕਿ ਤੁਸੀਂ ਨਾ ਬੋਲੋ ਸੋ ਮੇਰੇ ਮਹੱਲੇ ਵਾਲੇ ਜੋ ਮੁੰਡੇ ਆ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ ਕਦੀ ਗਾਲੇ ਗਲੋਚ ਕਰਦੇ ਸੀਗੇ ਕਦੀ ਗਲਤ ਬੋਲਦੇ ਸੀ ਕਈ ਥਾਵਾਂ ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ ਮੇਰੇ ਥੱਪੜ ਮਾਰਦੇ ਸੀਗੇ ਸਰ ਇਹਦਾ ਮੈਂ ਇਹਦੀ ਕਦੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮਹੱਲੇ ਨੂੰ ਨਵਾਸੀ ਆ ਮੇਰੇ ਮਹੱਲੇ ਮੇਰੇ ਭਰਾ ਆ ਮੇਰੇ ਕਿ ਕਿ ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਗਈ ਦਿੱਤੀ ਮੈਂ ਕਦੀ ਵੀ ਕੀ ਮੈਂ ਕਿ ਮੇਰੇ ਮਹੱਲੇ ਮਹੱਲੇ ਵਾਲੇ ਮੇਰੇ ਬ੍ਰਦਰ ਆ ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾਰਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ ਠੀਕ ਹੈ ਸਰ ਤੇ ਜਦੋਂ ਮੈਂ ਉਹ ਜਦੋਂ ਲੜਾਈ ਹੋ ਰਹੀ ਸੀਗੀ ਉਹਦੇ ਵਿੱਚ ਜਦੋਂ ਜਦੋਂ ਮੈਂ ਨਗਰ ਨਿਗਮ ਸਥਾ ਦੇ ਵਿੱਚ ਆਈਆਂ ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈਆਂ ਤਾਂ ਮੇਰੇ ਸ਼ਾਰਟ ਪਾਏ ਹੋਏ ਸੀ ਉਹ ਆਪਣੇ ਘਰ ਦੇ ਕੇ ਚਾਹਰ ਕਿਸੇ ਨੂੰ ਹੱਕ ਹੈਗਾ ਕਿ ਪਾਣ ਦਾ ਆਪਣੇ ਘਰ ਦੇ ਅੰਦਰ ਪਾਣ ਦਾ ਕੱਪੜੇ ਕੱਪੜੇ ਪਾਣ ਦਾ ਤਾਂ ਸਾਰਿਆਂ ਨੂੰ ਹੱਕ ਹੈ ਸਰ ਕਿ ਸਭ ਨੂੰ ਰਾਈਟ ਸਾਥੀ ਆਪਣੇ ਆਪਣੀ ਲਾਈਫ ਜੀਣ ਦਾ ਸਰ ਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ ਮੈਨੂੰ ਨਕਲੀ ਮਹੰਤ ਦੱਸਿਆ ਗਿਆ ਠੀਕ ਹੈ ਸਰ ਉਹਨਾਂ ਦੇ ਮੁੰਡੇ ਨੇ ਮੇਰਾ ਟੌਪ ਫੜਿਆ ਮੈਨੂੰ ਮਾਰਨ ਦੀ ਕੋਸ਼ਿਸ਼ ਮੇਰੇ ਵਾਲ ਫੜੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਟੌਪ ਫੜ ਕੇ ਉਹਨੇ ਖਿੱਚ ਦਿੱਤਾ ਕਿ ਜਿਸ ਦੇ ਕਾਰਨ ਮੈਂ ਉਹ ਮੇਰੇ ਉੱਪਰੋਂ ਨੰਦਨ ਹੋ ਗਈ ਤੇ ਨੀਚੋਂ ਆਪ ਮੈਂ ਖੁੱਦ ਹੋਈ ਨੀਚੋਂ ਜੋ ਨਿਕਲ ਸੀਗੀ ਉਹ ਮੈਂ ਖੁੱਦ ਨਾ ਖੁੱਦ ਹੋਈ ਕਿ ਮੈਂ ਤਾਂ ਮਹੰਤਵਾਂ ਦੇਖੋ ਤੁਸੀਂ ਮੇਰੇ ਤੇ ਹੱਥ ਚੁੱਕਦੇ ਹੋ ਮੈਂ ਬਦਵਾਵਾ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤਵ ਤੇ ਤੁਸੀਂ ਹੱਥ ਚੁੱਕਿਆ ਠੀਕ ਹੈ ਸਰ ਤੇ ਦੂਸਰੀ ਗੱਲ ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ ਇਹ ਮਹੱਲਾ ਨਮਸਤ ਮਹੱਲੇ ਦੀਆਂ ਜੋ ਜਨਾਨੀਆਂ ਹੈਗੀਆਂ ਜੋ ਔਰਤਾ ਹੈਗੀਆਂ ਇਹ ਇਹ ਉੱਥੇ ਜੋ ਮੌਤ ਹੋਈ ਆ ਉਹਦਾ ਇਹ ਅਫਸੋਸ ਨਹੀਂ ਕਰਦੀਆਂ ਪਈਆਂ ਇਹ ਚੁਗਲੀ ਕਰਦੀਆਂ ਪਈਆਂ ਸੀ ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ ਸੋ ਮੇਰੇ ਮੇਰੇ ਮੰਮੀ ਨੂੰ ਬੁਲਾਇਆ ਗਿਆ ਫਿਰ ਇੱਕੋ ਦਮ ਲੜਾਈ ਹੋ ਗਈ ਸੋ ਫਿਰ ਜਦ ਤੇ ਆਏ ਚੁਗਲੀਕਾਰ ਦੇ ਪਿੱਛੇ ਲੜਾਈ ਕੋ ਦਮ ਹੋ ਚੁੱਕੀ ਠੀਕ ਹੈ ਨਾ ਸਰ ਇਹਨਾਂ ਨੇ ਮੇਰੇ ਕੱਪੜੇ ਕੱਪੜੇ ਮੇਰੇ ਉੱਪਰ ਲੈਪਟਾਪ ਉਤਾਰ ਦਿੱਤਾ ਨੀਚੋਂ ਮੈਂ ਖੁੱਲ ਗਈ ਸੋ ਨਗਰ ਨਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ ਕਿੰਨੇ ਟਾਈਮ ਤੋਂ ਕਿੰਨੇ ਟਾਈਮ ਸਰ ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ ਮੈਂ ਆਪਣੇ ਡੇਰ ਦੇ ਵਿੱਚ ਰਹਿੰਦੀ ਸੀ ਜੋ ਡੇਰਾ ਕਾਜ ਮਹੰਤ ਗੜਾ ਹੋਟਲਿੰਦੇ ਸੀ ਉਹ ਮੇਰੇ ਗੁਰੂ ਜੀ ਸੀਗੇ ਸਰ ਠੀਕ ਹੈ ਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਝ ਕਰਵਾਇਆ ਸੀਗਾ ਠੀਕ ਹੈ ਆਪਰੇਟ ਵਗੈਰਾ ਉਹਨਾਂ ਨੇ ਹੀ ਕਰਵਾਇਆ ਸੀਗਾ ਇੱਕ ਮੈਂ ਕਿਨਰ ਬਣਾਇਆ ਸੀ ਮੈਨੂੰ ਉਹਨਾਂ ਨੇ ਬਣਾਇਆ ਸੀ